ਇਹ ਵੀ ਗ੍ਰਹਿਣ ਹੀ ਨੇ, ਇਹਨਾਂ ਤੋਂ ਮੁਕਤ ਕਰੋ। ਨੈਸ਼ ਨੇ ਨੈਸ਼ ਇਹ। ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ ਸੁੱਕ ਜਾਂਦਾ। ਆਪਾਂ ਤਾਂ ਫੇਰ ਬੰਦੇ ਆ। ਸੁਖਬੀਰ ਬਾਦਲ ਵਿਚਾਰਾ ਉਹ ਤੁਰਿਆ ਫਿਰਦਾ, ਚਲੋ ਰੋੜਾ ਰੂੜਾ ਨਹੀਂ ਮਾਰਦਾ ਕਿਸੇ ਦੇ, ਮੈਨੂੰ ਤਾਂ ਇਸੀ ਗੱਲ ਦੀ ਖੁਸ਼ੀ ਰਹਿੰਦੀ ਹੈ। ਮੈਨੂੰ ਤਾਂ ਇਹੀ ਫਿਕਰ ਲੱਗਿਆ ਰਹਿੰਦਾ ਰੋੜਾ ਰੂੜਾ ਨਾ ਮਾਰਦੇ ਕਿਸੇ ਦੇ, ਕਿਉਂਕਿ ਇਹੋ ਜਿਹੇ ਤਾਂ ਸੰਗਲ ਲੱਗਦੇ ਆ ਪਿੰਡਾਂ 'ਚ। ਲੋਕ ਲਾਂਭਾ ਦੇ ਕੇ ਜਾਂਦੇ ਘਰੇ ਵੀ ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਯਾਰ, ਇਹਨੂੰ ਬੁਰਜੀ ਨਾਲ ਬੰਨ੍ਹ ਲਾ ਸੰਗਲ ਲਾ ਕੇ। ਉਹੀ ਹਾਲ ਹੈ ਉਹਦਾ, ਤੁਰਿਆ ਫਿਰਦਾ ਬਸ। ਚਲੋ ਜੀ ਆ ਵੀ ਗਿਆ ਇੱਥੇ, ਚਾਹ ਪਾਣੀ ਪਿਆ ਦਿਓ, ਕੁਝ ਕਹਿੰਦਾ ਨਹੀਂ ਹਜੇ ਤੱਕ ਤਾਂ, ਕੋਈ ਸ਼ਿਕਾਇਤ ਆਈ ਨਹੀਂ। ਪ੍ਰਕਾਸ਼ ਸਿੰਘ ਬਾਦਲ ਪਹਿਲੀ ਇਲੈਕਸ਼ਨ, ਪਹਿਲੀ ਚੋਣ ਲੜਿਆ 1957 ਚ। ਅਕਾਲੀ ਦਲ ਤਾਂ 1920 ਚ ਬਣ ਗਿਆ ਸੀ। ਚੋਣ 1957 ਚ ਲੜਿਆ। ਆ ਜਿਹੜਾ ਕਹਿੰਦਾ ਮਾਂ ਪਾਰਟੀ, ਚੋਣ ਨਿਸ਼ਾਨ ਕੀ ਸੀ? ਗਊ ਬੱਛਾ ਕਾਂਗਰਸ ਦਾ। ਕਾਂਗਰਸ ਦੀ ਟਿਕਟ ਤੇ ਲੜਿਆ ਸੀ। ਪ੍ਰਕਾਸ਼ ਸਿੰਘ ਬਾਦਲ ਕਿਹੜਾ ਟਕਸਾਲੀ ਸੀ? ਉਹ ਦੂਜਿਆਂ ਨੂੰ ਕਹਿੰਦਾ, ਕਹਿੰਦੇ ਵੀ 1300 ਵੋਟ ਹੈ ਠੱਠੀ ਸੋਹਲ ਦੀ, ਇੱਥੇ ਤਾਂ ਉਹਨਾਂ ਦੋਨਾਂ ਦੇ ਅਕਾਲੀਆਂ ਕਾਂਗਰਸੀਆਂ ਦੇ ਬੂਥ ਵੀ ਨਹੀਂ ਲੱਗਣੇ, ਇੱਥੇ ਤਾਂ ਆਮ ਆਦਮੀ ਪਾਰਟੀ ਵਾਲਾ ਝਾੜੂ ਹੀ ਚੱਲੂਗਾ। ਆਹ ਗੱਲ ਬੜੀ ਵਧੀਆ ਲੱਗੀ ਮੈਨੂੰ। ਸ਼ੁਕਰ ਹੈ, ਸ਼ੁਕਰ ਹੈ, ਇਹ ਪਿੰਡ ਤਾਂ ਮੁਕਤ ਹੋਇਆ ਇਹਨਾਂ ਤੋਂ। ਇਹ ਵੀ ਗ੍ਰਹਿਣ ਹੀ ਨੇ, ਇਹਨਾਂ ਤੋਂ ਮੁਕਤ ਕਰੋ। ਨੈਸ਼ ਨੇ ਨੈਸ਼ ਇਹ। ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ ਸੁੱਕ ਜਾਂਦਾ। ਆਪਾਂ ਤਾਂ ਫੇਰ ਬੰਦੇ ਆ। ਤਿੰਨ ਪੈਨ ਨੇ ਤੁਹਾਡੇ ਕੋਲੇ, ਤਿੰਨ ਪੈਨਾਂ ਚੋਂ ਇੱਕ ਪੈਨ ਚੁਣਨਾ, ਫੈਸਲਾ ਕਰ ਲਿਓ। ਇੱਕ ਕਾਂਗਰਸ ਵਾਲਾ ਪੈਨ ਹੈ, ਉਹ 'ਚ ਸਿਆਹੀ ਦੀ ਥਾਂ ਤੇ ਆਪਣਾ ਲਹੂ ਹੈ, ਖੂਨ ਹੈ, ਚਾਹੇ 84 ਵਾਲਾ ਖੂਨ ਹੈ, ਚਾਹੇ ਗੁਰਧਾਮਾਂ ਤੇ ਟੈਂਕ ਚੜ੍ਹਾ ਕੇ ਜਿਹੜਾ ਖੂਨੋਂ ਖਰਾਬਾ ਕੀਤਾ ਉਹ ਖੂਨ ਹੈ। ਤੇ ਖੂਨ ਨਾਲ ਲਿਖੇ ਹੋਏ ਹਰਫ ਜਿਹੜੇ ਨੇ ਉਹ ਤਾਂ ਉਜਾੜਦੇ ਆ ਜੀ। ਲਾਲ ਰੰਗ ਦਾ ਪੈਨ ਉਦੋਂ ਹੀ ਚੱਲਦਾ ਜਦੋਂ ਕੋਈ ਗਲਤ ਮਲਤ ਆਰਡਰ ਦੇਣੇ ਹੋਣ, ਸੋ ਉਹ ਪੈਨ ਤਾਂ ਭੁੱਲ ਜਾਓ। ਦੂਜਾ ਅਕਾਲੀ ਦਲ ਵਾਲਾ ਪੈਨ ਹੈ, ਉਹ ਸਿਆਹੀ ਖਤਮ ਹੋਈ ਪਈ ਹੈ, ਉਹਦਾ ਨਿਬੇੜੀ ਬੈਠਿਆ ਕੰਮ। ਪਤਾ ਨਹੀਂ ਤਾਂ ਸਿਆਹੀ ਬਾਦਲ ਸਾਹਿਬ ਨਾਲ ਹੀ ਲੈ ਗਏ ਵਿੱਚੋਂ, ਵੱਡੇ ਬਾਦਲ ਸਾਹਿਬ ਹੈ ਨਹੀਂ ਉਹ 'ਚ ਤਾਂ। ਹੁਣ ਸੁਖਬੀਰ ਬਾਦਲ ਵਿਚਾਰਾ ਉਹ ਤੁਰਿਆ ਫਿਰਦਾ, ਚਲੋ ਰੋੜਾ ਰੂੜਾ ਨਹੀਂ ਮਾਰਦਾ ਕਿਸੇ ਦੇ, ਮੈਨੂੰ ਤਾਂ ਇਸੀ ਗੱਲ ਦੀ ਖੁਸ਼ੀ ਰਹਿੰਦੀ ਹੈ। ਮੈਨੂੰ ਤਾਂ ਇਹੀ ਫਿਕਰ ਲੱਗਿਆ ਰਹਿੰਦਾ ਰੋੜਾ ਰੂੜਾ ਨਾ ਮਾਰਦੇ ਕਿਸੇ ਦੇ, ਕਿਉਂਕਿ ਇਹੋ ਜਿਹੇ ਤਾਂ ਸੰਗਲ ਲੱਗਦੇ ਆ ਪਿੰਡਾਂ 'ਚ। ਲੋਕ ਲਾਂਭਾ ਦੇ ਕੇ ਜਾਂਦੇ ਘਰੇ ਵੀ ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਯਾਰ, ਇਹਨੂੰ ਬੁਰਜੀ ਨਾਲ ਬੰਨ੍ਹ ਲਾ ਸੰਗਲ ਲਾ ਕੇ। ਉਹੀ ਹਾਲ ਹੈ ਉਹਦਾ, ਤੁਰਿਆ ਫਿਰਦਾ ਬਸ। ਚਲੋ ਜੀ ਆ ਵੀ ਗਿਆ ਇੱਥੇ, ਚਾਹ ਪਾਣੀ ਪਿਆ ਦਿਓ, ਕੁਝ ਕਹਿੰਦਾ ਨਹੀਂ ਹਜੇ ਤੱਕ ਤਾਂ, ਕੋਈ ਸ਼ਿਕਾਇਤ ਆਈ ਨਹੀਂ।
ਜਿੰਨੀ ਕੁ ਪ੍ਰਮਾਤਮਾ ਨੇ ਬੁੱਧੀ ਦਿੱਤੀ ਹੈ, ਵਰਤੀ ਜਾਂਦਾ। ਪੰਜਾਬੀ ਵੀ ਨਹੀਂ ਆਉਂਦੀ, ਪੰਜਾਬੀ ਆਉਂਦੀ ਹੁੰਦੀ ਤਾਂ ਜਿਹੜੇ ਰੋਜ਼ ਕੋਈ ਨਾ ਕੋਈ ਨਵਾਂ ਪੰਗਾ ਪਾਈ ਰੱਖਦਾ। ਦੋ ਤਿੰਨ ਵਾਰੀ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਗਿਆ ਸਟੇਜ ਤੇ ਬੈਠੇ ਨੂੰ, ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਬੈਠੇ ਮੇਰੇ ਪਿਤਾ ਸਮਾਨ ਹੈ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ, ਸਮਾਨ ਨਹੀਂ ਓਏ ਪਿਤਾ ਹੀ ਆ। ਮੈਂ ਕਿਹਾ ਬਾਦਲ ਸਾਹਿਬ ਹੁਣ ਤੁਸੀਂ ਪੜ੍ਹਾ ਦਿੰਦੇ ਪੰਜਾਬੀ ਤਾਂ ਹੁਣ ਆਹ ਦਿਨ ਤਾਂ ਨਾ ਦੇਖਣੇ ਪੈਂਦੇ। ਆਹ ਉਹਨਾਂ ਦਾ ਹਾਲਤ ਆ, ਉਹਨਾਂ ਕੋਲ ਸਿਆਹੀ ਸੂਈ ਹੈ ਨਹੀਂ, ਉਹ ਟੱਕਰਾਂ ਮਾਰਦੇ ਫਿਰਦੇ ਨੇ। ਉਹਨਾਂ ਨੇ ਬੇਅਦਬੀ ਕਰਾਈ ਗੁਰੂ ਸਾਹਿਬ ਦੀ। ਬਾਬੇ ਨਾਨਕ ਦੀ ਤੱਕੜੀ ਸਮਝ ਸਮਝ ਕੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ। ਬਾਬੇ ਨਾਨਕ ਦੀ ਤੱਕੜੀ ਨੂੰ ਪਾਵਾਂਗੇ, ਪਰ ਸੋਚੋ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕਿਆਲੀ ਮੇਰਾ ਮੇਰਾ ਸਭ ਕੁਝ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਚਿੱਟਾ ਵੀ ਮੇਰਾ, ਸਮੋਸਿਆਂ ਵਾਲੀ ਰੇਹੜੀ ਵੀ ਮੇਰੀ, ਕੁਲਚੇ ਛੋਲਿਆਂ ਵਾਲੇ ਵੀ ਮੇਰੇ। ਕੋਈ ਨਹੀਂ ਛੱਡਿਆ ਮਾਂ ਦੇ ਪੁੱਤਾਂ ਨੇ। ਉਹ ਹਰਸਿਮਰਤ ਕੌਰ ਕਹੀ ਜਾਂਦੀ ਹੈ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਅਕਾਲੀ ਦਲ ਦਾ ਪੰਜਾਬ 'ਚ, ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਕਮਾਲ ਹੈ ਯਾਰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ? ਕੋਈ ਸਲਾਹ ਸਲੂਹ ਕਰ ਲਿਆ ਕਰਨ ਕਿਸੇ ਨਾਲ। ਤੁਸੀਂ ਤਾਂ ਚਿੱਟਾ ਲਿਆਂਦਾ ਇੱਥੇ। 2009 ਚ ਕੋਈ 1000 ਕੁ ਮੁੰਡਾ ਸੀ ਜਿਹੜਾ ਚਿੱਟੇ ਤੇ ਲੱਗਿਆ ਸੀ। 2015 ਚ, 2015 ਤੱਕ ਗਿਣਤੀ 15 ਲੱਖ ਤੋਂ ਟੱਪ ਗਈ ਸੀ ਤੇ ਰਾਜ ਇਹਨਾਂ ਦਾ ਸੀ। ਇਹ ਕਹਿੰਦੇ ਚਿੱਟੇ ਦਾ ਨਾਂ ਨਹੀਂ ਜਾਣਦੇ ਸੀ। ਮਜੀਠੀਆ ਪੁੜੀ ਚੱਲਦੀ ਰਹੀ ਉਦੋਂ। ਸੋ ਇਹਨਾਂ ਦੇ ਮਗਰ ਨਾ ਲੱਗਿਓ। ਉਹ ਕਹਿੰਦਾ, ਸੁਖਬੀਰ ਬਾਦਲ ਕਹਿੰਦਾ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਮਾਂ ਪਾਰਟੀ ਦਾ ਜਿਹੜਾ ਹੋ ਨਹੀਂ ਸਕਦਾ ਉਹ ਕਿਸੇ ਦਾ ਨਹੀਂ ਹੋ ਸਕਦਾ, ਇਸ ਕਰਕੇ ਸੇਵਾ ਸੁਖਬੀਰ ਬਾਦਲ ਸਿਆਂ ਮਾਂ ਪਾਰਟੀ 'ਚ ਹੀ ਹੁੰਦੀ ਹੈ। ਸਿਆਣੇ ਬੈਠੇ ਬਜ਼ੁਰਗ। ਪ੍ਰਕਾਸ਼ ਸਿੰਘ ਬਾਦਲ ਪਹਿਲੀ ਇਲੈਕਸ਼ਨ, ਪਹਿਲੀ ਚੋਣ ਲੜਿਆ 1957 ਚ। ਅਕਾਲੀ ਦਲ ਤਾਂ 1920 ਚ ਬਣ ਗਿਆ ਸੀ। ਚੋਣ 1957 ਚ ਲੜਿਆ। ਆ ਜਿਹੜਾ ਕਹਿੰਦਾ ਮਾਂ ਪਾਰਟੀ, ਚੋਣ ਨਿਸ਼ਾਨ ਕੀ ਸੀ? ਗਊ ਬੱਛਾ, ਕਾਂਗਰਸ ਦਾ। ਕਾਂਗਰਸ ਦੀ ਟਿਕਟ ਤੇ ਲੜਿਆ ਸੀ। ਪ੍ਰਕਾਸ਼ ਸਿੰਘ ਬਾਦਲ ਕਿਹੜਾ ਟਕਸਾਲੀ ਸੀ, ਉਹ ਦੂਜਿਆਂ ਨੂੰ ਕਹਿੰਦਾ। ਇਹ ਤਾਂ 62 67 ਜਾ ਕੇ ਕਿਤੇ ਤੱਕੜੀ ਮਿਲੀ ਇਹਨਾਂ ਨੂੰ। ਇਹ ਸਾਨੂੰ ਸਮਝਾਉਂਦੇ ਵਫਾਦਾਰੀਆਂ। ਕਮਾਲ ਹੈ ਯਾਰ, ਸਾਰਾ ਧਰਮ ਲੁੱਟ ਕੇ ਖਾ ਗਏ।
ਸਾਰਾ ਧਰਮ ਦਾ ਸੱਤਿਆਨਾਸ਼ ਕਰਤਾ, ਬੇਅਦਬੀਆਂ ਕਰਾਤੀਆਂ, ਬਾਣੀ ਰੋਲਤੀ ਗੁਰੂਆਂ ਦੀ, ਤੇ ਹਜੇ ਵੀ ਫਿਰਦੇ ਗਲੀਆਂ 'ਚ ਯਾਰ। ਕਿਹੜੇ ਮੂੰਹ ਨਾਲ ਆ ਜਾਂਦੇ ਨੇ, ਇਹਨਾਂ ਦੀ ਹਿੰਮਤ ਕਿਵੇਂ ਪੈ ਜਾਂਦੀ ਹੈ? ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ 24 ਘੰਟੇ। Bhagwant Mann ਬਹੁਤ ਘਟੀਆ ਬੰਦਾ। ਉਹ ਮੈਂ ਕਿਹਾ ਹੌਲੀ ਬੋਲ ਲਾ, ਨਸ ਫਟ ਜੂ ਓਏ। ਓਏ ਆ ਮੈਂ ਬਸ ਇਹਦਾ ਮਗਰ ਨਾ ਲੱਗ ਜਾ। ਦੱਸ, ਅੱਜ ਜਦੋਂ ਪਹਿਲਾਂ ਕਲਾਕਾਰ ਹੁੰਦਾ ਸੀ, ਇਹੀ ਸੁਖਬੀਰ ਬਾਦਲ ਹੋਰੀ ਬੜਾ ਵਧੀਆ ਬੰਦਾ ਹੈ। ਜਦੋਂ ਕੁਰਸੀਆਂ ਨੂੰ ਪੈ ਨਿਕਲੇ, ਘਟੀਆ ਬੰਦਾ ਹੈ। ਦੱਸੋ, ਇਹਨਾਂ ਦੇ ਕਹੇ ਤੇ ਨਹੀਂ ਹੁੰਦਾ ਕੰਮ। ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕੌਣ ਘਟੀਆ ਕੌਣ ਵਧੀਆ। ਇੰਨਾ ਕੁ ਪਤਾ ਹੈ, ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਦੇ ਆ, ਅੱਜ ਵੀ ਕਰਦੇ ਆ, ਹਰ ਧੜਕਣ 'ਚ ਪੰਜਾਬ ਵਸਦਾ ਹੈ। ਤੁਹਾਡੇ ਵਾਂਗੂ ਗਦਾਰੀਆਂ ਨਹੀਂ ਕੀਤੀਆਂ, ਤੁਹਾਡੇ ਵਾਂਗੂ ਜਨਰਲ ਡਾਇਰਾਂ ਨੂੰ ਰੋਟੀਆਂ ਨਹੀਂ ਖਵਾਈਆਂ ਸੀ। ਉਹ ਬਾਜਵੇ ਹੋਰੀ ਫਿਰਦੇ ਆ, ਉਹ ਸਾਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ। ਸਾਡੇ ਐਮਐਲਏ ਨੂੰ ਮਟੀਰੀਅਲ ਹੀ ਕਹਿੰਦੇ ਆ, ਜਮੂਰੇ ਆ ਗਏ ਕਹਿੰਦੇ। ਉਹ ਮੈਂ ਕਿਹਾ ਭਰਾਵਾ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ, ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ। ਸਾਡੇ ਬਾਪੂਆਂ ਨੇ ਸਮਗਲਿੰਗ ਨਹੀਂ ਕੀਤੀ ਨਾ ਸੋਨੇ ਦੇ ਬਿਸਕੁਟਾਂ ਦੀ, ਇਹ ਸਮਗਲਰ ਰਹੇ ਆ। ਅੱਜ ਇਹਨੂੰ ਟਿਕਟ ਦਿੱਤੀ ਹੈ ਬੁਰਜ। ਇਹਦਾ ਬਾਪੂ ਕੀ ਕਰਦਾ ਸੀ? ਬਾਜਵੇ ਨੂੰ ਪੁੱਛਿਆ, ਬਾਜਵੇ ਨੇ ਟਿਕਟ ਦਵਾਈ ਹੈ। ਇਹਦਾ ਬਾਪੂ ਕੀ ਕਰਦਾ ਸੀ? ਇੱਕ ਤਾਂ ਕਲਾਸ ਫੈਲੋ ਹੁੰਦੇ ਆ, ਇੱਕ ਜੁੰਡੀ ਦੇ ਯਾਰ ਹੁੰਦੇ ਆ, ਇਹ ਬਿਸਕੁਟ ਯਾਰ ਹੈ। ਇਕੱਠੇ ਸਮਗਲਿੰਗ ਕਰਦੇ ਰਹੇ ਆ, ਉਹਦੀ ਜੇਲ੍ਹ 'ਚ ਡੈਥ ਹੋਈ ਸੀ। ਕਿਉਂ ਧਾਲੀਵਾਲ ਸਾਹਿਬ? ਮੈਂ ਹੀ ਬੋਲੂੰ, ਮੈਂ ਹੀ ਡਰਦਾ। ਹਾਂ, ਹੁਣ ਆਏ ਦਾ ਸ਼ੁਕਰ ਮਨਾਵੇ, ਉਹ ਤਾਂ ਰਾਜੇ ਵੜਿੰਗ ਦਾ ਸ਼ੁਕਰ ਕਰੇ ਬਾਜਵਾ ਵੀ ਉਹ ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੁਝ ਨਾ ਕੋਈ ਪੰਗਾ ਪਾਈ ਰੱਖਦਾ ਕਾਂਗਰਸ ਨੂੰ। ਹੁਣ ਹਾਰਨਾ ਤਾਂ ਊਂ ਵੀ ਸੀ, ਨਹੀਂ ਬਾਜਵੇ ਨਾਲ ਲੱਗਦਾ। ਹੁਣ ਦਿੱਲੀ ਐਂ ਕਹਿਣਗੇ ਬਸ ਜੀ ਬਾਜਵੇ ਦੇ ਬਿਆਨ ਨੇ ਮਰਵਾਤੇ ਜੀ, ਆਉਣਾ ਊਂ ਵੀ ਚੌਥੇ ਨੰਬਰ ਤੇ ਸੀ, ਹੁਣ ਵੀ ਚੌਥੇ ਤੇ ਫਿਰਦੇ ਆ, ਬਸ ਇੰਨਾ ਕੁ ਬਚਾਅ ਹੋ ਜਾਊਗਾ ਬਸ। ਨਹੀਂ ਬਾਜਵੇ ਨੂੰ ਗਾਲਾਂ ਪੈਣੀਆਂ ਸੀ।